ਮੈਂ ਤਾਂ
ਵੇਖੋ YouTube family ਇੱਧਰ। ਰਾਤੀ ਸਾਡੇ ਘਰੇ ਫੇਰ ਮੱਛਰ ਆ ਗਏ।
ਬਿਨ ਬੁਲਾਏ ਮਹਿਮਾਨ।
ਸਹੀ ਗੱਲ ਆ, ਰੋਜ਼ ਹੀ ਆ ਜਾਂਦੇ ਸੀ, ਤੁਹਾਨੂੰ ਦਾਵਤ ਵੀ ਨਹੀਂ ਦਿੰਦੇ ਕਿ ਤੁਸੀਂ ਸਾਡੇ ਘਰੇ ਆਓ।
ਸਹੀ ਗੱਲ ਹੈ।
ਵੇਖੋ ਕਿੰਨਾ ਸਾਰੀਆਂ ਪੌੜੀਆਂ ਚ ਉਧਰ ਨੀਚੇ ਵੀ ਭਮੱਕੜ।
ਦਰਵਾਜ਼ੇ ਮੈਂ ਬੰਦ ਕਰ ਲਿਆ, ਫਿਰ ਪੌੜੀਆਂ ਨਾਲ ਕਿਤੇ ਬਲਬ ਜਗਦਾ ਰਹਿ ਗਿਆ।
ਹਾਂਜੀ, ਉਹ ਫਿਰ ਉਹਨਾਂ ਨੂੰ ਇੱਥੇ ਮੌਕਾ ਮਿਲ ਗਿਆ।
ਸਾਰੇ ਇਹ ਰਾਤੀ ਏਸੀ ਫਿੱਟ ਕਰਦੇ ਸੀ, ਤੁਰੇ ਤਰੇ ਫਿਰਦੇ ਸੀ ਇਸੇ ਚੱਕਰ 'ਚ ਹੀ।
ਉਹ ਵਿਚਾਰੇ ਇੱਥੇ ਇਕੱਠੇ ਹੋ ਗਏ ਸਾਰੇ। ਕਿੰਨੇ ਜ਼ਿਆਦੇ ਸਰੀਰ ਤਾਂ ਉਹਨਾਂ ਦਾ ਵਿੱਚੋਂ ਪਤਾ ਨਹੀਂ ਕਿੱਧਰ ਚਲ ਜਾਂਦਾ, ਖੰਭ ਹੀ ਰਹਿ ਜਾਂਦੇ ਹਨਾ।
ਕੰਮ ਵੀ ਰਹਿ ਜਾਂਦੇ।
ਖਰੇ ਉਹਨਾਂ ਨੂੰ ਖਾ ਖੂ ਜਾਂਦੀਆਂ ਕਿਰਲੀਆਂ
ਇਹ ਕਿਰਲੀਆਂ ਖਾ ਜਾਂਦੀਆਂ ਹਾਂ।
ਹਨਾ, ਤਾਂ ਕਰਕੇ ਇਕੱਲੇ ਖੰਭ ਹੀ ਰਹਿ ਜਾਂਦੇ ਵਿਚਾਰਿਆਂ ਦੇ। ਉਹ ਵੀ ਨੀਚੇ ਵੀ ਸਾਰੇ। ਅਮਨ, ਇਧਰੋਂ ਕਿੱਧਰੋਂ ਦੀ ਆਈ ਏ?
ਭੈਣੇ, ਮੈਂ ਉਧਰ ਰਸ਼ ਸੀਗਾ।
ਦਰਵਾਜ਼ਾ ਤਾਂ ਸਾਡਾ ਇੱਧਰ ਏ।
ਆ ਵੀ ਦਰਵਾਜ਼ਾ ਹੀ ਆ, ਤੈਨੂੰ ਨੀ ਪਤਾ ਮੈਂ ਪਤਲੀ ਜੀ।
ਨਹੀਂ, ਇਹ ਬਾਥਰੂਮ ਦਾ ਦਰਵਾਜ਼ਾ ਹੈ ਨਾ, ਮੇਨ ਗੇਟ ਇੱਧਰ ਏ।
ਨਹੀਂ, ਮੈਂ ਪਤਲੀ ਜੀ ਹੈਗੀ ਨਾ, ਫਿਰ ਮੈਂ ਉਧਰ ਦੀ ਆ ਗਈ ਸੀ ਪਿੱਛੋਂ ਦੀ ਵਾਰੀ ਤੋਂ।
ਅੱਛਾ, ਠੀਕ ਏ।
ਤੇ ਹੋਰ।
ਸਰਪ੍ਰਾਈਜ਼ ਦਿੱਤਾ ਤੂੰ ਅੱਜ ਸਾਨੂੰ ਹੈ।
ਹੈਲੋ।
ਕੀ ਕਰਨ ਗਈ ਸੀ ਅੰਦਰ?
ਭੈਣੇ, ਉੱਥੇ ਰਸ਼ ਪਿਆ ਸੀਗਾ, ਮਤਲਬ ਬਾਬਾ ਵੀ ਜਿੱਦਾਂ ਟ੍ਰੈਫਿਕ ਜਿਹਾ ਹੋਇਆ ਸੀਗਾ।
ਹਾਂ।
ਤੇ ਵੀਰਾ ਮੈਨੂੰ ਕਹਿੰਦਾ, ਚੱਲ ਮੈਂ ਤੈਨੂੰ ਇੱਥੇ ਬੱਸ ਤੇ ਚੜਾ ਦਿੰਦਾ। ਅੱਗੋਂ ਬੱਸ ਤੇ ਚੱਲ ਚੜਨ ਲੱਗੀ, ਪੈਰ ਸਲਿੱਪ ਹੋ ਗਿਆ, ਵੱਜਣ ਲੱਗੀ ਸੀ ਥੱਲੇ ਘਾਹ ਦੇ ਉੱਤੇ।
ਅੱਛਾ, ਪਰ ਇਹਨੂੰ ਮੂੰਹ ਕਰ ਕਰਕੇ ਸਾਨੂੰ ਕੰਨ ਵਿਖਾਉਣੀ ਪਈ ਹੈ।
ਵੇਖ ਲਓ, ਪਰ ਬਚੇ ਨਹੀਂ ਹੈਗੇ ਅਜੇ।
ਕਿਉਂ?
ਤੈਨੂੰ ਦੱਸਿਆ ਸੀ ਨਾ ਉਦੋਂ ਵੀ ਰੇਸ਼ਾ ਜਿਹਾ ਪੈ ਗਿਆ, ਬਚੇ ਨਹੀਂ।
ਅੱਛਾ।
ਤੁਸੀਂ ਦੱਸੋ, ਵਧੀਆ ਲੱਗਦੇ? ਨਹੀਂ ਆਂਟੀ ਜੀ, ਬਚੇ ਹੀ ਨਹੀਂ ਹਲੇ ਤੱਕ। ਮੰਮੀ ਕੀ ਕਹਿੰਦੀ? ਮੰਮੀ ਕਹਿੰਦੀ ਨਾ ਹੋਇਆ ਨਾ ਵੀ ਥੋੜਾ ਕੁ ਦਿਨ ਵੇਖ ਲਾ ਵੀ ਹਲਕਾ ਛੱਡ ਹੀ ਦਵੇ ਫਿਰ ਵੇਖੀ ਜਾਊ।
ਹਾਂਜੀ ਮੈਮ, ਕਰ ਲਿਆ ਕੰਮ ਸਾਰਾ ਅੱਜ?
ਭੱਜ ਭੱਜ ਕੇ।
ਸਹੀ ਗੱਲ ਹੈ, ਅੱਜ ਭੱਜ ਭੱਜ ਕੇ ਕੰਮ ਕੀਤਾ। ਹੁਣ ਖਾ ਰਹੇ ਨੇ ਰੋਟੀ ਫ੍ਰੀ ਹੋ ਕੇ ਹਨਾ। ਮੈਂ ਤਾਂ ਖਾ ਲਈ।
ਸਬਜ਼ੀ ਬੜੀ ਟੇਸਟੀ ਬਣੀ ਹੈ।
ਸਹੀ ਗੱਲ ਆ।
ਕੀ ਸਲੂਨ ਚ ਹੀ ਪਿਆ ਸੀ।
ਸਬਜ਼ੀ ਵਾਕਈ ਬੜੀ ਟੇਸਟੀ ਬਣੀ ਸੀ।
ਆ ਜਾ ਅਮਨ।
ਬਸ ਜੀ, ਮੈਂ ਖਾ ਗਈ।
ਅਸੀਂ ਬਣਾਈ ਅੱਜ ਭਿੰਡੀ। ਮੈਂ ਖਾ ਲਈ ਸਭ ਤੋਂ ਪਹਿਲਾਂ।
ਹਾਂ, ਤੈਨੂੰ ਪਤਾ ਤੂੰ ਤਾਂ ਪਹਿਲਾਂ ਹੀ ਭੁੱਖੀ ਹੁੰਦੀ ਹੈ।
ਮੈਂ ਸਭ
ਮੈਨੂੰ ਪਹਿਲਾਂ ਖਵਾਈ, ਮੈਂ ਕਿਹਾ ਜੇ ਕੋਈ ਸਲੂਨ ਚ ਵੀ ਕਸਟਮਰ ਆ ਵੀ ਗਿਆ ਤੇ ਚੱਲ ਭੱਜ ਜੀ ਫਿਰ।
ਹਾਂਜੀ, ਸਹੀ ਗੱਲ ਏ।
ਸਹੀ ਗੱਲ ਆ।
ਤੇਰੇ ਵੰਡੇ ਦੀਆਂ ਵੀ ਖਾ ਲੀਆਂ ਸੀ ਮੈਂ।
ਬੜੀ ਲੈ ਮੈਂ ਖਾ ਲਈ।
ਫੇਸ਼ੀਅਲ
ਪਹਿਲਾਂ ਮੈਂ ਕੱਲੀ ਕਰਦੀ, ਮੈਂ ਫੇਰ ਵੀ ਫੋਟੋ ਲੈ ਲਈ ਤੇ ਮੈਂ ਸਾਹਮਣੇ ਇਹਨਾਂ ਨੂੰ ਮੈਸੇਜ ਨਹੀਂ। ਗੁੱਡੀਆ, ਮੈਂ ਮਾੜਾ ਜਿਹਾ ਕਰਾਵਾਂ, ਮਤਲਬ ਕਰਾਂ ਮਾੜਾ ਜਿਹਾ, ਬਸ ਆਉਣ ਜਾਣ ਕਰਿਓ।
ਹਾਂਜੀ, ਕੋਈ ਨਹੀਂ।
ਕੀ ਕੋਮਲ, ਹੱਸ ਹੱਸ ਕੇ ਕੀ ਕਰੀ ਜਾਨੀ ਹੈ?
ਹੈਡ ਵਾਸ਼ ਕਰਨ ਲੱਗੀ ਆ, ਰਿਬੌਂਡਿੰਗ ਸ਼ੁਰੂ ਕਰਨ ਲੱਗੇ ਨਾ, ਸਭ ਤੋਂ ਪਹਿਲਾਂ ਫਿਰ ਹੈਡ ਵਾਸ਼ ਕਰਾਂਗੇ ਆਪਾਂ।
ਅੱਛਾ। ਓਕੇ।
ਹਾਂ, ਪਹਿਲਾਂ ਇਹਨਾਂ ਨੇ ਆਪਣੀ ਸਕਿਨ ਦਾ ਟ੍ਰੀਟਮੈਂਟ ਕਰਵਾਇਆ ਕਿ ਬਲੀਚ, ਫੇਸ਼ੀਅਲ, ਥ੍ਰੈਡਿੰਗ, ਤੇ ਹੁਣ ਇਹਨਾਂ ਦੇ ਰਿਬੌਂਡਿੰਗ ਸ਼ੁਰੂ ਕਰਨ ਲੱਗੇ ਆ ਆਪਾਂ।
ਹੂੰ। Okay okay.
ਹੂੰ।
ਇੱਧਰ ਕੌਣ ਆ?
ਇੱਧਰ ਹੀ ਆਪਣੇ Hardish madam.
Hello ma'am. Hello.
ਹਾਂਜੀ, ਕਿਵੇਂ ਹੋ ਤੁਸੀਂ ਦੱਸੋ?
ਬਸ ਵਧੀਆ, ਤੁਸੀਂ ਦੱਸੋ?
ਹਾਂਜੀ, ਵਧੀਆ, ਠੀਕ ਆ। ਸੁਣਾਓ ਕੋਈ ਗੱਲਬਾਤ।
ਬਸ ਗੱਲਾਂ ਬਾਤਾਂ, ਤੁਸੀਂ ਸੁਣਾਓ, ਤੁਹਾਡੀਆਂ ਸੁਣਨ ਨੂੰ ਆਏ ਆ।
ਠੀਕ ਆ।
ਸਹੀ ਗੱਲ ਏ।
ਹਾਂਜੀ।
ਇਹਨਾਂ ਨੇ ਸੋਚਿਆ ਉਹ ਤਾਂ ਆਉਂਦੇ ਨਹੀਂ, ਅਸੀਂ ਚਲੇ ਜਾਈਏ।
ਹਾਂ, ਤੁਸੀਂ ਤਾਂ ਮੈਨੂੰ ਮਿਲਣ ਆਏ ਨਹੀਂ, ਮੈਂ ਸੋਚਿਆ ਚੱਲ ਮੈਂ ਹੀ ਆ ਜਾ। ਲਾਰੇ ਸੀ ਤੁਹਾਡੇ ਤਾਂ।
ਵਧੀਆ ਵਧੀਆ, ਸਹੀ ਗੱਲ ਆ, ਆਉਣਾ ਵੀ ਚਾਹੀਦਾ।
ਹਮ, ਤੁਸੀਂ ਆਏ ਨਹੀਂ, ਮੈਂ ਕਿਹਾ ਮੈਂ ਹੀ ਆ ਜਾ, ਗੇੜਾ ਮਾਰ ਜਾ।
ਠੀਕ ਆ।
ਹਾਂਜੀ।
ਇੱਧਰ ਆਪਾਂ ਇਹਨਾਂ ਦਾ ਹੈਡ ਵਾਸ਼ ਕਰ ਲਿਆ ਏ ਤੇ ਹੁਣ ਅਮਨ ਕਰ ਰਹੀ ਏ ਡਰਾਇਰ ਹੇਅਰ ਨੂੰ, ਦੇਖ ਸਕਦੇ ਹੋ ਤੁਸੀਂ। ਹਾਂਜੀ ਅਮਨ ਦੀਦੀ, ਹੇਅਰ ਡਰਾਈ ਕਰਦੇ ਪਏ?
ਹਾਂਜੀ। ਹਾਂਜੀ।
ਠੀਕ ਆ। ਹਾਂਜੀ, ਤੁਸੀਂ ਹੁਣੇ ਤਾਂ ਗੱਲਾਂ ਬੜੀਆਂ ਸੁਣਾਉਂਦੇ ਪਏ ਸੀ, ਹੁਣ ਵੀ ਸੁਣਾਓ।
ਹੁਣ ਨਹੀਂ ਆਉਂਦੀਆਂ, ਹੁਣ ਕੈਮਰਾ ਆ ਗਿਆ ਨੀ।
ਕਿਉਂ ਕੈਮਰੇ ਸਾਹਮਣੇ ਨਹੀਂ ਆਉਂਦੀਆਂ?
ਨਹੀਂ ਹੁੰਦੀਆਂ ਹੁੰਦੀਆਂ।
ਠੀਕ ਆ।
YouTube family, ਇੱਥੇ ਚੱਲ ਰਿਹਾ ਮੇਰਾ ਨਾਲ ਨਾਲ ਰਸੋਈ ਦਾ ਕੰਮ। ਮੈਂ ਚੌਲ ਧਰਤੇ ਇੱਥੇ, ਇੱਧਰ ਚਾਹ ਧਰਤੀ ਆ ਤੇ ਮੈਂ ਸਰਦਾਰ ਸਾਹਿਬ ਨੂੰ ਡਿਊਟੀ ਦੇ ਕੇ ਚੱਲੀ ਆ। ਹੁਣ ਵੇਖ ਕੇ ਬੰਦ ਕਰ ਦਿਓ ਚੰਗਾ। ਤੇ ਮੈਂ ਚੱਲੀ ਥੱਲੇ, ਚੱਲ ਰਹੀ ਰਿਬੌਂਡਿੰਗ, ਅਮਨ ਤੇ ਕੋਮਲ ਕਰਦੇ ਪਏ ਆ।
ਆਹ ਕੋਮਲ ਨੇ ਚੌਲ ਖਾਦੇ ਦੀਦੇ ਆ।
ਮੈਨੂੰ ਦੂਰੋਂ ਹੀ ਪਤਾ ਲੱਗ ਜਾਂਦਾ।
ਸੱਚੀ ਦੀਦੇ।
ਆਵੇ ਤੇਰੇ ਵੀ ਪਤਾ ਚੱਲਿਆ, ਤੇਰੇ ਵੀ ਵੇਖੀ।
ਆ ਫਿਰ ਮੇਰੇ ਵੀ।
ਮੇਰਾ ਤਾਂ ਦੂਰ ਕਰ ਤੈਨੂੰ ਕਹਿ
ਮੈਂ ਤਾਂ ਦਹੀਂ ਵੀ ਖਾਦਾ ਨਾਲ, ਉਹ ਵੀ ਤੰਦੀ ਦਾ।
ਉਹ ਨਹੀਂ, ਉਹ ਵੀ ਵੇਖਣ ਵਾਲਾ ਵੇਖੀ। ਅਮਨ ਹਾਰ ਗਈ। ਨਹੀਂ ਤੂੰ ਜਿੱਤ ਗਈ। ਆ ਗਿਆ ਕਰੀ ਹੁਣ ਕਰ, ਹੁਣ ਕੈਮਰਾ ਇੱਧਰ ਆਇਆ।
ਨਾਲ ਕੁਆਂਟਰ
ਬੋਲ।
तुमने मेरा खाना खाया, मैं तेरा कलेजा खाऊंगी।
ਨਹੀਂ।
ਉਹ ਕਹਿੰਦੀ ਨਹੀਂ ਹੁੰਦੀ ਇੱਕ ਭੂਤਨੀ।
ਸਹੀ ਗੱਲ। ਕੰਚਨਾ, ਕੋਮਲ ਨੇ ਮੈਨੂੰ ਡਰਾਇਆ ਸੀ ਮੈਂ ਕੰਚਨਾ ਬਣ ਕੇ ਉਦੋਂ।
ਹਾਂ, ਸਹੀ ਗੱਲ ਹੈ।
ਹਾਂ।
ਹੁਣ ਤੂੰ ਮੈਨੂੰ ਡਰਾਏਂਗੀ?
ਹਾਏ ਨੀ, ਤੇਰੀ ਅੱਖਾਂ 'ਚ ਤਾਂ ਹੱਲੇ ਵੀ ਕੰਚਨਾ ਆਉਂਦੀ ਦੀਦੀ ਲੱਗਦੀ ਆ ਤਾਂ ਨਹੀਂ ਚੱਲੀ ਕਿਤੇ।
ਮੇਰੇ ਕੋਲ
ਹੁਣ ਤਾਂ ਦੀ ਨੂੰ ਫੜੂਗੀ। ਸਾਹਮਣੇ ਬੈਠੀ ਨਾਲੇ।
ਹੁਣ ਤਾਂ ਹਰਦੀਸ਼ ਦਾ ਗਲਾ ਫੜੂੰਗੀ।
ਨਾਲੇ ਨੇ ਸੂਟ ਵੀ ਐ ਮੈਚਿੰਗ ਮੈਚਿੰਗ ਜਿਹਾ ਪਾਇਆ ਨਾ, ਤਾਂ ਕਰਾਈ।
ਹਾਂ, ਉਦੋਂ ਮੈਂ ਕਿਹਾ ਸੀ।
ਮੈਂ ਵੀ ਖਾਣਾ, ਉਹੀ ਖਾਣਾ। ਹੋਰ।
ਅਮਨ ਵਿੱਚ ਆ ਗਈ, ਨਹੀਂ ਤੇ ਮੈਂ ਖਾ ਹੀ ਜਾਣਾ ਸੀ ਉਹਨੂੰ।
ਕਰਦੀ ਆ।
ਸਾਨੂੰ ਕੀ ਪਤਾ 3 ਸਾਲ ਹੋ ਗਏ ਹਨਾ।
ਸਹੀ ਗੱਲ ਆ।
ਕਿੰਨੇ ਦਿੱਤੇ?
ਦਿਖਾਈ ਅਮਨ।
ਆ ਵੇਖ।
ਮੇਲੇ ਤੋਂ ਲਿਆਂਦੀ ਨਹੀਂ ਮੈਂ।
ਲਿਆਂਦੀ ਸੀ।
ਜਿਹੜੀ ਤੈਨੂੰ ਅਸਲੀ ਮਿਲੀ ਉਹ ਪਾ, ਤੂੰ ਮੇਲੇ ਵਾਲੀ ਪਾਈ ਫਿਰਦੀ ਆ।
ਉਹ ਜੀ, ਉਹ ਪਾਈ ਨਹੀਂ ਲੱਭਦੀ ਫਿਰ ਮੈਨੂੰ, ਵੱਜਦੀ ਸੀ।
ਇਹ ਨਹੀਂ ਵੱਜਦੀ ਤੇ ਉਹ ਵੱਜਦੀ ਸੀ, ਵੇਖ ਲਓ।
ਸਹੀ ਗੱਲ।
ਜੇ ਅਮਨ ਦੀ ਸਾਸੂ ਮਾਂ ਜੀ ਆਪਣਾ ਵਲੌਗ ਵੇਖ ਰਹੇ ਨੇ ਤਾਂ ਮੈਂ ਇਹਦੀ ਸ਼ਿਕਾਇਤ ਕਰਨਾ ਚਾਹੁੰਦੀ ਕਿ ਇਹਨੇ ਉਹ ਮੁੰਦਰੀ ਨਹੀਂ ਪਾਈ, ਇਹ ਮੇਲੇ ਵਾਲੀ ਮੁੰਦਰੀ ਪਾਈ ਫਿਰਦੀ।
ਅਮਨ ਦੀ ਸਾਸੂ ਮਾਂ ਕਹਿਣਾ ਜ਼ਰੂਰੀ ਆ? ਤੂੰ ਇਹ ਨਹੀਂ ਕਹਿ ਸਕਦੀ ਮਾਸੀ ਜੀ?
ਹਾਂਜੀ।
ਹਾਂ ਹੈ।
ਤੁਸੀਂ ਭੈਣ ਜੀ ਕਮੈਂਟ ਕਰਕੇ
ਦੱਸ।
ਇਹਦੀ ਯਾਰ।
ਤੇ ਕੋਮਲ ਨੂੰ ਸਮਝਾਇਓ ਵੀ ਮਾਸੀ ਜੀ ਕਹੀਦਾ ਹੁੰਦਾ।
ਹਾਂਜੀ ਮਾ ਨਹੀਂ, ਹਾਂਜੀ ਮਾਸੀ ਜੀ, ਇਹਨੂੰ ਤੁਸੀਂ ਜ਼ਰੂਰ ਸਮਝਾਇਓ ਫੋਨ ਲਾ ਕੇ।
ਜੇ ਮੈਂ ਅਕਲ ਨਹੀਂ ਹੈਗੀ, ਮੈਂ ਅਕਲ ਸਿਖਾਉਣੀ ਮੈਂ ਮੈਂ ਵੀ ਤੇਰੀ ਸੱਸ ਨੂੰ ਕਿਹਾ ਕਰਨਾ ਕੋਮਲ ਦੀ ਸੱਸ।
ਕਹਿ ਦੀ ਮੇਰੇ ਵੱਲੋਂ ਭਾਵੇਂ ਨਾ ਲੈ ਜਾਏ,
ਹਾਂ, ਇਹ ਤਾਂ ਠੀਕ ਹੈਗੀ ਹੈ।
ਮੇਰੇ ਵੱਲੋਂ ਭਾਵੇਂ ਮੇਰੇ ਸਹੁਰੇ ਦਾ ਹੀ ਨਾਂ ਲੈ ਦੇ, ਕੋਈ ਚੱਕਰ ਨਹੀਂ।
ਹੂੰ।
ਹਰਬੰਸ ਸਿਆ।
ਸਹੀ ਗੱਲ ਹੈ।
ਹਨੀ ਕੌਣ ਜੇ ਤੇਰੇ ਸਾਲੇ ਦਾ ਨਾਂ ਹੋਇਆ? ਹੂੰ। ਹਾਂ।
ਕਹਾਂ ਐਡਾ ਸੋਹਣਾ ਨਾਂ, ਕੋਈ ਹੋਰ ਕਹਿੰਦੀ ਤੇ ਮੈਂ ਮੰਨ ਵੀ ਲੈਂਦੀ।
ਹਾਂ।
ਲੰਗ ਇਹ ਤਾਂ ਕੋਮਲ ਨੂੰ ਵੀ ਲੈ ਲਓ ਵਿੱਚ।
ਹਾਂਜੀ ਮੈਮ, ਦੱਸੋ।
ਤੁਸੀਂ ਦੱਸੋ ਵੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਫਾਈਨਲ?
ਜੀ ਮੈਨੂੰ ਤਾਂ ਬਹੁਤ ਵਧੀਆ, ਬਹੁਤ ਵਧੀਆ। ਹਾਂਜੀ ਹਰਦੀਪ ਮੈਮ, ਤੁਸੀਂ ਦੱਸੋ।
Nice, nice, very nice.
ਹਾਂਜੀ।
ਸਾਡੇ ਕਸਟਮਰ ਵੀ ਬਹੁਤ ਹੈਪੀ ਆ।
ਹਾਂਜੀ। ਫਾਈਨਲ ਲੁੱਕ ਆਪਣੀ ਰਿਬੌਂਡਿੰਗ ਦੀ।
ਥੱਕ ਗਏ ਭਰਾਵਾ। ਤੂੰ ਕਿੱਥੋਂ ਆਇਆ? ਵਰਦੀ ਜੀ ਕਿਹੜੀ ਪਾਈ?
My dreams come true. Yeah.
ਆ ਵੇਖ ਕੀ ਬਣਿਆ ਆ। ਇਹ ਕੀ ਹੈ? Blue moon cricket
Academy.
ਕਰ ਲਈ join?
My dreams come true.
ਹੂੰ।
Hmm.
ਡ੍ਰੀਮ क्या होता है?
Dream is dream, ਸੁਪਨਾ ਸੁਪਨਾ ਬਣ ਕੇ ਆਈ ਸੀ, ਸੁਪਨਾ ਸੱਚ ਹੋ ਗਿਆ।
ਮੰਮੀ ਦੇ ਫੋਨ।
ਵਾਧੂ ਆਈ ਜੀ।
ਮੂੰਹ ਚੱਲੀ ਜਾ ਰਿਹਾ, ਚੱਲੀ ਜਾ ਰਿਹਾ ਹੈ, ਬਸ ਕਰ ਹੁਣ। ਲਾਤੀ ਡਰੈਸ? ਮੈਂ ਉਹ ਨੀਂਦ 'ਚ ਸੀਗੀ।
ਇੰਨੀ ਖੁਸ਼ੀ ਹੋ ਰਹੀ ਨਾ, ਮੈਂ
ਹੂੰ।
ਜ਼ਾਹਿਰ ਨਹੀਂ ਕਰ ਸਕਦਾ।
ਕਿਵੇਂ ਖੁਸ਼ੀ ਹੋ ਰਹੀ ਹੈ?
ਬਹੁਤ।
ਇਸੇ ਖੁਸ਼ੀ 'ਚ ਡੱਬਾ ਲੈ ਕੇ ਆਇਆ?
ਹੂੰ।
ਨਹੀਂ, YouTube family, ਇਹ ਡੱਬਾ ਸਾਨੂੰ ਆਇਆ ਏ, ਸਾਡੇ ਮੁੰਡੇ ਦਾ ਉਹ ਸ਼ਗਨ ਲੱਗਾ ਏ।
ਤੇ ਲੋਕਲ ਹੀ ਸਾਡੇ ਮੇਰੀ ਭੈਣ ਆ, ਉਹ ਆਪਦੇ ਮੁੰਡੇ ਨੂੰ ਮੰਗ ਕੇ ਆਏ ਆ ਤੇ ਉਹ ਆਏ ਸੀ ਹੁਣੇ, ਸਾਡੇ ਕੋਲ ਬੈਠੇ ਰਹੇ ਕਾਫੀ ਟਾਈਮ। ਅਸੀਂ ਕਾਫੀ ਗੱਲਾਂ ਬਾਤਾਂ ਕੀਤੀਆਂ, ਇੰਜੋਏ ਕੀਤਾ। ਤੇ ਚਲੋ ਵਾਹਿਗੁਰੂ ਸੱਚੇ ਪਾਤਸ਼ਾਹ ਹਰੇਕ ਭੈਣ ਭਰਾ ਤੇ ਇਹੋ ਜਿਹੀ ਘੜੀ ਲਿਆਵੇ। ਇਹ ਦਿਨ ਲਈ ਆਪਾਂ ਬਹੁਤ ਟਾਈਮ ਤੋਂ, ਮਾਂ ਪਿਓ ਜਿਸ ਦਿਨ ਬੱਚਾ ਪੈਦਾ ਹੁੰਦਾ ਉਸ ਦਿਨ ਤੋਂ ਹੀ ਉਡੀਕਣਾ ਸ਼ੁਰੂ ਕਰ ਦਿੰਦਾ ਹੈ। ਖੁਸ਼, ਜਿਵੇਂ ਕਿ ਮੈਂ ਕਹਿੰਨੀ ਆ, ਖੁਸ਼ ਦੀ ਬਹੂ ਆਊਗੀ, ਖੁਸ਼ ਨੂੰ ਸੁਧਾਰੂਗੀ, ਖੁਸ਼ ਨੂੰ ਬੰਦਾ ਬਣਾਊਗੀ, ਹੈ ਨਾ?
ਬਹੂ ਆ ਚੁੱਕੀ ਹੈ।
Oh my God, where is?
ਕਬੜ ਚ।
ਕਬੜ ਚ? ਕਬੜ ਚ ਹੈ?
ਨਹੀਂ, ਉਹ ਆਂਦਾ ਲਿਆ। ਮੇਰੀ ਵਾਈਫ ਆ ਕ੍ਰਿਕਟ ਬੈਟ।
ਹਾਂ, ਕ੍ਰਿਕਟ ਨਾਲ ਨਹੀਂ ਸਰਨਾ, ਜਿੱਥੇ ਵਾਈਫ ਨੇ ਖੜਨਾ ਉੱਥੇ ਵਾਈਫ ਨੇ ਹੀ ਖੜਨਾ।
ਕ੍ਰਿਕਟ ਵੀ ਖੜੂਗਾ ਜਦੋਂ ਆ ਜਾਊ।
ਅੱਜ ਤਾਂ ਬਹੁਤ ਥਕਾਵਟ ਹੋ ਗਈ ਸੀ ਬਈ, ਬਰਫੀ ਵੇਖ ਕੇ ਥਕਾਵਟ ਲਹਿ ਗਈ ਸਾਰੀ। ਵੇਖੀ ਡੱਬੇ ਦਾ ਪ੍ਰਿੰਟ ਕਿੰਨਾ ਸੋਹਣਾ ਨਾ, ਜਿਵੇਂ ਐ ਲੱਗਦੇ ਨਾ।
ਸਵਾਦ ਆ। ਸਵਾਦ ਬਹੁਤ ਬਰਫੀ ਹੈ ਨਾ।
ਬਹੁਤ ਸਵਾਦ। ਹਾਂ, ਚਲੋ ਮਹਾਰਾਜ ਕਾਮਯਾਬੀਆਂ ਦੇਵੇ। ਕਿਸੇ ਦਿਨ ਨੂੰ ਅਸੀਂ ਵੀ ਐਵੇਂ ਡੱਬੇ ਵੰਡਾਂਗੇ, ਹਨਾ? ਆ ਲੋ ਜੀ ਜੱਗਾ ਮੰਗਿਆ ਗਿਆ, ਆ ਲੋ ਜੀ ਜੱਗਾ ਵਿਆਹਿਆ ਗਿਆ, ਆ ਲੋ ਖੁਸ਼ ਦੇ ਦੋ ਮੁੰਡੇ ਹੋਏ ਜੋੜੇ। ਕਿੰਨੇ ਬੱਚੇ ਲੈਣੇ ਖੁਸ਼?
ਵਿਆਹ ਨਹੀਂ ਕਰਾਉਣਾ ਮੈਂ ਯਾਰ।
ਅੰਦਰੋਂ ਕੀ ਦਿਲ ਕੀ ਕਹਿੰਦਾ ਤੇਰਾ?
ਦਿਲ ਕਹਿੰਦਾ ਕ੍ਰਿਕਟਰ ਬਣ।
ਤੇ ਵਿਆਹ, ਕ੍ਰਿਕਟਰ ਵਿਆਹ ਨਹੀਂ ਕਰਾਉਂਦੇ?
ਕਰੀਅਰ ਬਣਾਉਣ ਤੋਂ ਬਾਅਦ।
ਓ ਮਾਈ ਗॉड, ਬੁੱਢਾ ਹੋ ਕੇ ਮਤਲਬ ਬੁੱਢੀ ਲਿਆਉਣੀ ਬਾਅਦ ਚ।
ਹੂੰ ਹੂੰ ਬਾਅਦ 'ਚੋਂ ਬਹੁਤ ਆ ਜਾਂਦੇ ਰਿਸ਼ਤੇ ਜੋ ਕ੍ਰਿਕਟਰ ਬਣ ਗਏ। ਬਾਅਦ ਚੋਂ ਭੱਜੇ।
ਇਹ ਵਹਿਮ ਆ, ਵਹਿਮ ਆ। ਮੁੰਡੇ ਨੂੰ ਅਗਲਾ ਕੁੜੀ ਦਿੰਦਾ, ਬੁੱਢੇ ਨੂੰ ਕੁੜੀ ਨਹੀਂ ਦਿੰਦਾ।
ਹੂੰ ਸਾਨੂੰ ਚੈਪਟਰ ਪੜਾਇਆ ਪੰਜਾਬੀ ਚ ਜਿੰਨ ਤਾਪਾ।
ਜਿੰਨ ਤਾਪਾ ਮੈਨੂੰ ਲੱਗਦਾ ਮੈਂ ਪੜ੍ਹਿਆ ਹੋਇਆ।
ਹੂੰ। ਉਹਦੇ 'ਚ ਉਹਨੂੰ ਬੜੀ ਸੋਹਣੀ ਹੁੰਦੀ ਸੀਗੀ, ਸਭ ਤੋਂ ਸੋਹਣੀ ਮੰਨ ਕਿਹਾ ਜਾਂਦਾ ਸੀ ਉਹਨੂੰ, ਤੇ ਉਹਦਾ ਵਿਆਹ ਕਰਾ ਦਿੰਦੇ ਬੁੱਢੇ ਦਾ, 70 ਸਾਲਾਂ ਦੇ ਬੁੱਢੇ ਨਾਲ, ਤੇ ਉਹਦੇ ਨਾਲ ਉਹਦੇ ਸੱਤ ਕਿ ਅੱਠ ਜਵਾਕ ਹੁੰਦੇ ਆ।
ਹਾਂ
ਤੇ ਬਾਅਦ 'ਚ ਉਹਦਾ ਘਰ ਵਾਲਾ ਮਰ ਜਾਂਦਾ ਤੇ ਉਹ ਮਾਸਾ ਨਹੀਂ ਰੋਂਦੀ।
ਹਾਂ ਹਾਂ
ਤੇ ਬਾਅਦ 'ਚ ਉਹਦੇ ਬੱਚਿਆਂ ਨੂੰ ਬੜੇ ਵਧੀਆ ਸੰਸਕਾਰ ਦਿੰਦੀ, ਉਹ ਵੱਡੇ ਹੁੰਦੇ ਆ, ਉਹਨਾਂ ਦੇ ਵਿਆਹ ਹੁੰਦੇ ਆ ਤੇ ਉਹ
ਹਾਂ।
ਟੁਰ ਕੇ ਆਉਂਦੀ ਹੈ।
ਕੀ ਹੋ ਜਾਂਦੀ?
ਟੁਰ ਕੇ ਆਉਂਦੀ ਹੈ।
ਬਸ ਇਹ ਸਟੋਰੀ ਹੈ, moral of the story?
ਹੈਂ?
Moral of the story what?
ਕਹਾਣੀ ਆ ਇਹ, ਰੀਅਲ ਸਟੋਰੀ ਤੇ ਆਧਾਰਿਤ ਆ।
ਓਕੇ, ਚਲੋ ਵੀ YouTube family, ਹੁਣ ਅਸੀਂ ਡੱਬੇ ਨੂੰ
ਮਿਲ ਗਈ ਉਹਨਾਂ ਉਹਦੇ moral of the story ਆ ਕਿ ਉਹਦੇ ਮੋਰਲ ਆਫ ਦਾ ਸਟੋਰੀ ਸੁਣ ਲਓ। ਮੋਰਲ ਆਫ the story ਆ ਕਿ ਉਹਦੇ ਘਰਦਿਆਂ ਨੇ ਲਾਲਚ ਚ ਆ ਕੇ, ਪੈਸਿਆਂ ਦੇ ਲਾਲਚ ਚ ਆਪਦੀ ਕੁੜੀ ਕਿਸੇ ਬੁੱਢੇ ਨਾਲ ਵਿਆਹਤੀ।
ਓਕੇ, ਤੇ ਹੁਣ ਅਸੀਂ ਮਿਲਦੇ ਹਾਂ ਡੱਬਾ ਖਾਲੀ ਕਰਕੇ।
ਹੂੰ ਕੀ ਨਾ ਕਰੋ।
YouTube family, ਕੋਈ ਗੱਲ ਝੂਠੀ ਨਹੀਂ ਗੀ।
ਹਜੇ ਮੰਨੂ ਨਹੀਂ ਘਰੇ ਨਹੀਂ ਗਏ। ਮੈਂ ਜਿਹੜਾ ਹੈਪੀ ਹੁਣੀ ਘਰੇ ਨਹੀਂ ਗਏ।
ਉਹ ਜੇ ਘਰੇ ਨਹੀਂ ਆਪਣੇ। ਤੇ ਇੱਧਰ ਵੇਖੋ, ਵਿੱਚ ਹੀ ਮੈਂ।
ਡੱਬਾ ਵੇਖੋ ਸਾਡਾ।
ਪਤਾ ਨਹੀਂ ਮੈਂ ਨਹੀਂ ਅੱਗੇ ਮਿੱਠਾ ਖਾਂਦੀ ਸੀ, ਹੁਣ ਮੈਂ ਵੀ ਮਿੱਠਾ ਖਾਣ ਲੱਗ ਪਈ ਆ।
ਇਧਰ ਡੱਬਾ ਵਿਹਲਾ ਹੋ ਗਿਆ।
ਤਿੰਨ ਪੀਸ ਰਹਿ ਗਏ, ਤੁਹਾਨੂੰ ਦੋਵਾਂ ਨੂੰ ਇੱਕ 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 ਹੀ ਆਉਣਾ।
ਮੈਂ ਨਹੀਂ ਖਾ ਰਿਹਾ ਗਾਇਸ, ਉਹ ਮੈਂ ਖਾਂਦਾ ਨਹੀਂ, ਮੈਂ ਬਲੈਕ ਮੈਂ ਸਾਰਾ ਕੁਝ ਖਾ ਲਿਆ।
ਬਲੈਕ ਬਲੈਕ ਹੀ ਖਾਂਦਾ।
ਇਹ ਯਾਰ ਨੀਗਾ ਨੀਗਾ ਹੈ।
ਗਿਆ ਸੀ ਫੋਨ, ਮੈਂ ਫਲੈਸ਼ ਕਰ ਦਿੰਦੇ ਥੋੜੀ ਜਿਹੀ, ਚਿੱਟਾ ਹੋਣ ਲੱਗ ਪਊਗਾ।
ਜਸਟ ਇਮੇਜਿਨ, ਨਹੀਂ, ਜਸਟ ਇਮੇਜਿਨ ਮੈਂ ਆਕਸ਼ਨ ਚ ਆਇਆ, ਕਿੰਨੇ ਕਰੋੜ ਦਾ ਵਿਕੂੰਗਾ?
ਓ ਮਾਈ ਗॉड।
ਹੂੰ।
ਇਮੇਜਿਨ ਕਰ ਲੈਣੀ ਵੀ ਮੈਂ ਮੋਗਾ ਸ਼ਹਿਰ ਖਰੀਦ ਲਿਆ।
ਹੂੰ।
ਖਰੀਦੋਗੇ ਇੱਕ ਦਿਨ, ਟੈਨਸ਼ਨ ਨਾ ਲਓ।
10 ਰੁਪਏ ਦਾ ਨਹੀਂ ਤੈਨੂੰ ਲੈਣਾ ਕਿਸੇ ਨੇ।
ਹੂੰ।
ਬੇਸ ਪ੍ਰਾਈਸ 20 ਲੱਖ ਰੁਪਏ ਹੁੰਦਾ।
ਬਲੱਡ ਘਟ ਗਿਆ ਫੇਰ।
ਬਸ ਫਿਰ ਤਾਂ ਛਿੱਕਾ ਲਗਾ ਫਿਰ ਦੁਕਾਨ ਨਾ। ਵਾਹ,
ਬਲੱਡ ਘਟ ਗਿਆ ਮੇਰਾ।
ਮੈਂ ਮਰ ਜਾਊਂਗਾ, ਖੇਡਣ ਨੂੰ ਨਹੀਂ ਹਟਦਾ।
ਉਹਨੇ ਕਿਹਾ ਪਹਿਲਾਂ ਮੇਰਾ ਬਲੱਡ ਚੈੱਕ ਕਰੋ, ਫਿਰ ਖੇਡੂੰਗਾ ਮੈਂ। ਔਰੇ ਔਰੇ ਬਲੱਡ ਘਟ ਗਿਆ।
ਦੰਦ ਨਿਕਲ ਜਾਣਾ ਉੱਥੇ ਹੀ ਇਹਦੇ।
ਨਹੀਂ ਆ, ਬੱਚੀ ਵੀ ਉੱਤੋਂ ਟੱਪ ਗਿਆ।
ਹਟ ਜਾ।
ਮੈਂ ਤਾਂ ਛਿੱਤਰ ਨਾ ਖਾ ਲਈ।
ਕੀ ਕਰੀ ਜਾਂਦਾ?
ਓਏ ਓਏ ਓਏ।
ਖੁਸ਼।
ਇਹ ਵੇਖੀ ਆਸੇ ਆਸੇ ਚ ਹੁਣ ਲੜਾਈ, ਪੂਰਾ ਕਮਸਾਨ ਯੁੱਧ ਬਣ ਜਾਣੀ ਹੈ।
ਆਹੋ।
ਮਰ ਤੋਂ ਲੱਥੇ ਖਾਣੇ ਹੁਣ ਤੂੰ।
ਆ ਮੂੰਹ ਤੇ ਪੱਦ ਮਾਰ ਦੇ ਤੁਸੀਂ ਮਾਰ ਦੇ।
ਇੱਧਰ ਗੁੱਸਾ ਕਰਦਾ ਹੋਇਆ।
ਆ ਤੇਰੇ।
ਜੱਗੇ ਖਲਾ ਟੁੱਟ ਜਾਣਾ।
ਕੁਛ ਨਹੀਂ ਹੁੰਦਾ।
ਆ ਸੁੱਕਾ ਸੜਿਆ ਜਿਹਾ ਕਿਉਂ ਹੁੰਦਾ ਜਾਂਦਾ ਖੁਸ਼?
ਇਹ ਆਪੇ ਭੱਜਦਾ ਰੋਜ਼।
ਆਹ
ਹੂੰ, ਭਾਈ ਦਾ
ਆਹ ਕਿੱਡਾ ਵਧੀਆ ਫਲਫਾ ਸੁਪਰ ਹੀ ਹੁੰਦਾ
ਫਲਾਫਾ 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 ਫਲੋ ਚੋਲਾ।
ਝੋਲਾ।
ਲਓ ਜੀ, ਹੋਰ ਉੱਤੇ ਵੱਧ ਗਿਆ।
ਦੋਵੇਂ ਗੱਲਾਂ ਗਲਤ।
ਦੋਵੇਂ ਗੱਲਾਂ ਠੀਕ ਆ।
ਇਹ ਨੇ ICSE board ਦੇ ਬੱਚੇ।
ਇੱਧਰ ਵੇਖੋ, ਇੱਧਰ ਉਂਗਲਾਂ ਵੀ ਚੱਟੀਆਂ ਜਾ ਰਹੀਆਂ।
ਨਾ ਖਾ ਮਿੱਠਾ।
ਦੋ ਰਹਿ ਗਏ, ਉਹ ਖਾ ਲਓ। ਆਏ ਵਾਰ-ਵਾਰ ਨਾ ਰੱਖ ਤੇ ਕਈ ਵਾਰੀ ਲਿਬੜਿਆ ਹੀ ਹੁੰਦਾ।
ਮੈਂ ਡੱਬਾ ਵੀ ਖਤਮ ਖਾ ਰਿਹਾ।
ਡੱਬਾ ਖਾਲੀ ਵਿਖਾਉਣਾ YouTube family ਨੂੰ, ਖਤਮ ਕਰੋ, ਜਲਦੀ ਕਰੋ।
ਸਮਾਪਤੀ।
ਬਸ ਵੀ
ਤੇ ਗਾਇਸ, ਹੁਣ ਮੈਂ ਉਹਦੇ ਨਵੇਂ ਚੈਨਲ, ਹੁਣ ਮੈਂ ਉਹਦੇ
ਜੇ ਮੰਨ ਲਓ ਦੁਬਾਰਾ ਉਹ ਮੰਨ ਲਓ ਉਹਨਾਂ ਦੀ ਚਾਬੀ ਭੁੱਲ ਜਾਣ, ਭੁੱਲੇ ਹੁਣ ਹੈਪੀ ਹੋਣੀ, ਉਹ ਦੁਬਾਰਾ ਚਾਬੀ ਲੈਣ ਆ ਜਾਣ ਇੱਥੇ, ਜਾਂ ਉਹਦਾ ਫੋਨ ਹੀ ਰਹਿ ਗਿਆ ਹੋਵੇ ਤੇ ਉਹ ਕੀ ਵੇਖੂਗਾ? ਹੋ ਮਾਈ ਗॉड, ਇੰਨੇ ਭੁੱਖੇ ਦੁਨੀਆ ਤੇ ਮੈਂ ਇੰਨਾ ਭੁੱਖਾ ਨਹੀਂ ਬੰਦਾ ਵੇਖਿਆ ਕੋਈ।
ਪਤਾ ਹੀ ਨਹੀਂ ਕਿੰਨੇ ਸਾਲ।
ਨਹੀਂ, ਉਹ ਪਟਾਉਣ ਆ ਜੇ ਡੱਬਾ ਵੀ ਡੱਬਾ ਤੁਹਾਡਾ ਨਹੀਂਗਾ।
ਵੇਲਾ ਆਪਾਂ ਆਹ ਡੱਬਾ ਤੁਹਾਡਾ ਨੀ।
ਫੇਰ ਕੀ ਬਣੇ?
ਹੈਪੀ ਨੂੰ ਫੋਨ ਕਰਦੇ ਆ ਵੀ ਡੱਬਾ ਖਤਮ ਹੋ ਗਿਆ, ਘੋਲ ਦੇ ਕੇ ਜਾ।
ਦੱਸ।
ਗੱਲ ਹੀ ਨਹੀਂ ਬਣੀ ਸਾਡੀ ਹੁਣ।
ਆਪਾਂ ਹਜੇ ਆਖ ਦਿੰਦੇ ਫੈਮਿਲੀ ਛੋਟੀ ਆ ਸਾਡੀ, ਜੇ ਵੱਡੀ ਹੁੰਦੀ ਫੇਰ ਤਾਂ ਲੋਕਾਂ ਨੂੰ ਅੱਗੇ ਕਰਨਾ ਸੀ, ਜਦੋਂ ਸਾਨੂੰ ਕਾਰਡ ਦੇਣਾ ਹੈ ਸਾਨੂੰ ਤਾਂ ਦੋ ਡੱਬੇ ਦੇ ਕੇ ਜਾਇਓ।
ਨਹੀਂ ਨਹੀਂ, ਦੋਵਾਂ ਨਾਲ ਕੀ ਬਣਾ, ਵੱਡਾ ਡੱਬਾ ਨਹੀਂ ਹੁੰਦਾ ਜਿਹੜਾ ਆਪਾਂ ਜਾਂਦੇ ਕੈਟਰਿੰਗ 'ਚ, 5-6 ਕਿਲੋ ਵਾਲਾ, ਉਹ ਚੱਲਦਾ ਹੈ।
5 ਕਿਲੋ ਵਾਲਾ ਉਹ ਚੱਲਣਾ ਹੀ ਫਿਰ।
ਉਹ ਵੀ ਇੱਕ ਦਿਨ ਮੁਕੋ ਦੇਣਾ ਸੀ, ਭਾਵੇਂ 5 ਕਿਲੋ ਹੋਵੇ ਭਾਵੇਂ ਕਿਲੋ।
ਤੇ ਬੱਬੀ ਕੋਲ ਅਸੀਂ ਜਾਂਦੇ ਰਹੇ ਜਦੋਂ ਨਵੇਂ ਨਵੇਂ, ਪੰਜ ਡੱਬੇ ਜਾਂਦੇ ਰਹੇ।
ਹਾਂ,
ਪੁੱਛ ਲੈ ਮੰਮੀ ਨੂੰ।
ਤੇ ਉਹਨਾਂ ਦਾ ਪਰਿਵਾਰ ਵੀ ਛੋਟਾ ਹੈ।
ਹਾਂ,
ਪੰਜ ਡੱਬੇ ਜੇ ਕੋਈ ਲੈ ਕੇ ਜਾਣੇ, ਪੰਜਾਂ ਤੋਂ ਘੱਟ ਨਹੀਂ ਚੁੱਕਦਾ।
ਹਾਂ, ਤੇ ਉਹ ਇੱਕ ਜਣਾ ਇੱਕ ਡੱਬਾ ਬੜੇ ਰਮਾਨ ਨਾਲ ਐਵਰੇਜ ਆਉਂਦੀ ਹੋਣੀ ਹੈ।
ਸਹੀ ਗੱਲ ਆ,
ਐਵਰੇਜ ਇੱਕ ਡੱਬਾ।
ਇਹੀ ਗੱਲ ਆ। ਕਈਆਂ ਦੇ ਕਈ ਹੁੰਦੇ ਨਾ, ਕਈਆਂ ਦੇ ਟੱਬਰ ਵੱਡੇ ਤੇ ਕਈਆਂ ਦੇ ਬੱਬਰ ਵੱਡੇ।
ਨੇ ਇੱਧਰ ਬੱਬਰ ਵੱਡੇ।
ਸਾਡੇ ਤਾਂ ਬੱਬਰ ਹੀ ਵੱਡੇ ਆ। ਕਮਲਿਆ, ਸਾਹ ਕਿਵੇਂ ਆਉਂਦਾ ਈ?
ਖਾਓ ਪੀਓ ਐਸ਼ ਕਰੋ, ਪਤਾ ਨਹੀਂ ਕਦੋਂ ਫੂਕ ਨਿਕਲ ਜਾਣੀ ਹੈ।
ਤੇ ਖਾ ਪੀ ਕੇ ਫੂਕ ਨਿਕਲਣੀ।
ਆਹੋ,
ਖਾ ਪੀ ਕੇ ਉੱਤੇ ਜਾ ਕੇ ਦੱਸਾਂਗੇ ਤਾਂ ਕੁਛ ਵੀ ਕੋ ਖਾ ਮਰ ਕੇ ਭੁੱਖੇ ਨਹੀਂ ਆਏ।
ਉੱਤੇ ਥੋੜੀ ਪੁੱਛਣਾ ਵੀ ਕਿੰਨਾ ਖਾ ਕੇ, ਉੱਤੇ ਪੁੱਛਣਾ ਬਾਣੀ ਕਿੰਨੀ ਪੜ੍ਹੀ ਹੈ ਤੂੰ।
ਬਾਣੀ ਵੀ ਹਾਂ, ਉਹ ਵੀ ਪੜੀ ਦੀ ਆ। ਸੱਚ।
ਇਹ ਕੀ ਕਰਨ ਡਿਆ? ਇਧਰ ਵੇਖੋ, ਕਰਤਾ ਡੱਬਾ ਖਾਲੀ ਇਹਨਾਂ ਨੇ। ਮੈਨੂੰ ਲੱਗਦਾ ਅੱਧਾ ਘੰਟਾ ਨਹੀਂ ਹੋਇਆ ਹੋਣਾ ਪੂਰਾ, 15 ਕੁ ਮਿੰਟ ਮਸਾਂ ਹੀ ਹੈ ਨਾ।
ਅੱਧਾ ਘੰਟਾ, 15 ਮਿੰਟ,
ਹਾਂ,
5-7 ਮਿੰਟ ਹੀ ਕੱਢਿਆ,
10 ਮਿੰਟ
5-7 ਮਿੰਟ ਹੀ। ਗਾਂਹ ਨੂੰ ਭਾਈ ਸਾਡੇ ਬੈੱਡ ਜਿੱਡਾ ਵੱਡਾ ਡੱਬਾ ਦੇ ਕੇ ਜਾਇਓ।
8 ਦਿਨ ਤੇ ਕੱਢੇ।
8 ਦਿਨ ਸ਼ੂਗਰ ਤਾਂ ਭਾਵੇਂ ਹੋ ਜੇ, ਪਰ ਅਸੀਂ ਡੱਬਾ ਨਹੀਂ 8 ਦਿਨ ਰਹਿਣ ਦਿੰਦੇ।
ਫਿਰ ਤਾਂ ਹੋਊਗੀ, ਪੱਕੀ ਗੱਲ ਆ।
ਚਲੋ ਬਈ, ਚੱਕ ਗਏ ਭਾਂਡੇ।
ਪਹਿਲੀ ਗੱਲ ਸੁਣ ਕੇ, ਕੰਨ ਖੋਲ ਕੇ ਸੁਣਿਓ ਗੱਲ।
ਹਾਂ ਹਾਂ
ਭਾਂਡੇ ਮਾਂਜ ਕੇ ਰੋਟੀ ਪਕਾਓ।
ਹੂੰ, ਬੋਲ ਬੋਲ।
ਬਸ ਹੋ ਜਾਓ।
ਭਾਂਡੇ ਮਾਂਜ ਦਿੰਦੀ, ਇੱਕ ਮਿੰਟ, ਇੱਕ ਮਿੰਟ, ਆ ਜਾ। ਭਾਂਡੇ ਮਾਂਜਣ ਲੱਗੀ।
ਤੁਹਾਨੂੰ ਝੋਲੇ ਦੀ ਸੋਝ ਏ।
ਜਿਹੜਾ ਸਭ ਤੋਂ ਗੰਦਾ ਭਾਂਡਾ ਪਹਿਲਾਂ ਤਾਂ ਉਹ ਹੀ ਮਾਂਜਣਾ ਪੈਣਾ ਨਾ ਮੈਨੂੰ, ਸਾਰਿਆਂ ਤੋਂ ਗੰਦਾ ਭਾਂਡਾ।
ਮੈਂ ਪੱਦ ਮਾਰ ਦੇਣਾ, ਪਾਸੇ ਹੋ ਜਾਓ।
ਏ, ਮੰਜਾ ਨਾ ਤੋੜਦੀ। ਅੱਲ ਅੱਲ, ਪੱਗਾਂ ਲਹਿ ਗਈਆਂ ਗਾਇਸ। ਕਹਿੰਦਾ ਪਹਿਲਾਂ ਭਾਂਡੇ ਮਾਂਜ ਕੇ ਫਿਰ ਰੋਟੀ ਪਕਾਓ, ਤੇ ਮੈਂ ਕਿਹਾ ਮੈਂ ਸਭ ਤੋਂ ਪਹਿਲਾਂ ਤਾਂ ਮੈਲਾ ਭਾਂਡਾ ਮਾਂਜੂੰਗੀ। ਆਹ ਵਾਲਾ ਭਾਂਡਾ ਸਭ ਤੋਂ ਜ਼ਿਆਦਾ ਮੈਲਾ ਹੈ, इसको मांझना पड़ेगा ऐसे ऐसे ऐसे। ਹੁਣ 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 ਮਾਂਜਿਆ ਗਿਆ ਭਾਂਡਾ। ਹੋਰ ਕੋਈ ਕੰਮ ਦੱਸ ਜੇ ਕੋਈ ਦੱਸਣਾ ਤੇ।
ਭਾਂਡੇ ਰੋਟੀ ਪਕਾਓ।
ਰੋਟੀਆਂ ਪਕਾਈਏ। ਆ ਲੈ ਫਿਰ, ਪਟਕ ਪਟਕ ਪਟਕ, ਆ ਰੋਟੀ ਪੱਕ ਗਈ।
ਇਹ ਮਾਲਿਸ਼ ਕਰਦਾ ਮੈਂ ਰੋਟੀਆਂ ਦੀ, ਮਲਦੇ ਪਏ।
ਰੋਟੀਆਂ ਦੀ ਐਵੇਂ ਦੀ ਆਵਾਜ਼ ਆਉਂਦੀ।
ਐਵੇਂ ਕਰ ਇਧਰ ਕੀ। ਨਹੀਂ ਨਹੀਂ, ਪੋਲਾ ਹੀ ਪੋਲਾ ਹੀ।
ਮੇਰਾ ਢਿੱਡ ਭਰਿਆ ਇਧਰੋਂ ਨਹੀਂ, ਇੱਥੇ ਪੈਰ ਰੱਖਿਆ, ਫੁਹਾਰਾ ਆਇਆ ਹੋਣਾ ਮੂੰਹ ਤੇ।
ਨਹੀਂ ਨਹੀਂ, ਪੋਲਾ ਰੱਖੂੰਗੀ ਇਧਰ ਕੀ ਉਹ ਕਰਦੀ ਨਾ ਯਾ ਕਾਲੀ ਮਾਤਾ ਟਸ਼ੂ ਟਸ਼ੂ। ਆ ਤੂੰ ਆਨੇ ਬਾਹਰ ਕੱਢ ਦੇ, ਆਨੇ ਕੱਢ ਦੇ। ਆ ਆ ਜਿਵੇਂ ਬੜਾ ਜ਼ੋਰ ਲੱਗਣ ਡਿਆ। ਟਿਸ਼ੂ ਓ ਟਿਸ਼ੂ, ਕਾਲੀ ਮਾਤਾ ਪਰਾਂ ਸੁੱਟਤੀ। ਆਹ, ਚਲੋ ਬਈ।
ਵੰਡ ਰਾਖਸ਼ਸ।
ਆ ਕੀ ਤੂੰ ਪੈਸੇ ਜੇ ਇੰਨੇ ਕਿੱਥੋਂ ਲਿਆਇਆ ਏ? ਤੂੰ ਚੰਦਾ ਤਾਂ ਨਹੀਂ ਇਕੱਠਾ ਕਰਦਾ?
ਉਹ ਰੋਟੀ ਕੀ ਨਹੀਂ ਖਾਏਗਾ?
ਹਾਏ, ਆਈਫੋਨ ਡਿੱਗ ਪਿਆ ਖੁਸ਼
ਆਏ।
ਜੇ ਟੁੱਟ ਗਿਆ ਨਾ, ਮੈਂ ਦੱਸਤਾ ਤੂੰ।
ਦਾ। ਮੈਂ ਥੋੜੀ ਡਿੱਗ ਗਿਆ।
ਜੇ ਟੁੱਟ ਗਿਆ 4000
ਇਹ ਲੋ, ਤੁਹਾਡੇ ਤੇ ਇੱਕ ਸਕ੍ਰੈਚ ਵੀ ਆਇਆ ਹੋਇਆ। ਆ ਗਿਆ।
ਕੱਢੋ ਚਾਰਜ ਐਟ ਤੇ ਟਾਈਮ।
ਕੋਈ ਨਹੀਂ, ਮੈਂ ਜਾਣਾ ਫਲੈਸ਼ ਚ ਝਟ ਕਰ ਲਿਆ।
ਹਾਂ।
ਉਹ ਸੋਨੇ ਦੀਆਂ ਟੁਕੜੀਆਂ ਨਹੀਂ ਚਾਹੀਦੀਆਂ ਮੈਨੂੰ।
ਓਕੇ, ਬਾਏ ਗਾਇਜ਼, ਹੁਣ ਵਲੌਗ ਦਾ ਕਰਦੇ ਇੱਥੇ ਐਂਡ।
ਹੈ।
ਬਾਏ ਬਾਏ ਕਰ ਦੋ। ਇੱਕ ਉਹ ਚੋਰ ਮੋਰ
ਇੱਧਰ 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 ਇੱਧਰ, ਬਾਏ।
ਆਨਾ ਡੇਜ਼ੀ ਨੂੰ ਰੋਟੀ ਪਾਉਣ ਜਾਣਾ, ਖੜੇ ਹੋਏ ਆ। ਓਕੇ, ਬਾਏ ਬਾਏ ਕਰੀ, ਬਾਏ ਕਰੀ। ਆ ਬਾਏ ਕਰਨ ਦਾ ਨਵਾਂ ਤਰੀਕਾ।